ਕੀ ਹੋਇਆ ਜਦੋਂ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਭੂਤਾਂ ਵਾਲੇ ਖੂਹ ਦੇ ਕੋਲ ਗਏ? ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣੇ ਸਿੰਘਾਂ ਦੇ ਨਾਲ ਪਿੰਡਾਂ ਵਿੱਚੋਂ ਲੰਘਦੇ ਹੋਏ ਮਾਲਵੇ ਦੀ ਧਰਤੀ ਤੇ ਪਹੁੰਚੇ। ਇੱਕ ਪੜਾਅ ਦੀਨੇ ਕਾਗਰ ਦੀ ਪਵਿੱਤਰ ਧਰਤੀ ਤੇ ਆਇਆ। ਇਹ ਉਹ ਮਹਾਨ ਸਥਾਨ ਹੈ ਜਿੱਥੇ ਗੁਰੂ ਸਾਹਿਬ ਜੀ ਨੇ ਅਤਿਅੰਤ ਕੁਰਬਾਨੀਆਂ ਦੇ ਬਾਵਜੂਦ ਹਕੂਮਤ ਦੇ ਹੰਕਾਰ ਨੂੰ ਚੀਰਦੇ ਹੋਏ ਜ਼ਾਲਮ ਬਾਦਸ਼ਾਹ ਔਰੰਗਜ਼ੇਬ ਨੂੰ ਜ਼ਫਰਨਾਮਾ ਲਿਖ ਕੇ ਭੇਜਿਆ ਸੀ। ਇਸ ਤੋਂ ਬਾਅਦ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣੇ ਸਿੰਘਾਂ ਦੇ ਨਾਲ ਥੋੜ੍ਹੀ ਦੂਰ ਭਗਤਾ ਭਾਈ ਕਾ ਨਾਮ ਦੇ ਪਿੰਡ ਵਿਖੇ ਪਹੁੰਚਦੇ ਹਨ। ਇਸ ਜਗ੍ਹਾ ਉੱਤੇ ਦਸ਼ਮੇਸ਼ ਪਿਤਾ ਜੀ ਇੱਕ ਖੂਹ ਦੇ ਕੋਲ ਜਾ ਕੇ ਰੁਕਦੇ ਹਨ। ਕਿਹਾ ਜਾਂਦਾ ਹੈ ਕਿ ਇਸ ਖੂਹ ਦੀ ਉਸਾਰੀ ਰਾਤੋਂ ਰਾਤ ਅਲੌਕਿਕ ਸ਼ਕਤੀਆਂ ਨੇ ਕੀਤੀ ਸੀ, ਜਿਸ ਨੂੰ ਕਿ ਰਾਤੋਂ ਰਾਤ ਭੂਤਾਂ ਨੇ ਬਣਾਇਆ ਸੀ। ਜਦੋਂ ਗੁਰੂ ਗੋਬਿੰਦ ਸਿੰਘ ਜੀ ਇੱਥੇ ਪਹੁੰਚਦੇ ਹਨ ਤਾਂ ਉਹ ਵੇਖਦੇ ਹਨ ਕਿ ਇੱਥੇ ਇੱਕ ਪਿੱਪਲ ਦਾ ਬਹੁਤ ਵੱਡਾ ਦਰਖਤ ਸੀ, ਜਿਸ ਦੀ ਛਾਂ ਬਹੁਤ ਗੂੜ੍ਹੀ ਸੀ। ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਘੋੜਿਆਂ ਦੀ ਕਮਾਨ ਸਿੰਘਾਂ ਦੇ ਹੱਥਾਂ ਵਿੱਚ ਫੜਾ ਦਿੱਤੀ। ਫਿਰ ਸਿੰਘਾਂ ਨੇ ਇੱਥੇ ਆਰਾਮ ਕਰਨ ਵਾਸਤੇ ਗਲੀਚੇ ਵਿਛਾ ਲਏ ਅਤੇ ਸਾਰੇ ਸਿੰਘ ਤੇ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਗਲੀਚਿਆਂ ਉੱਪਰ ਬਿਰਾਜਮਾਨ ਹੋ ਗਏ। ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਗਲੀਚੇ ਉੱਪਰ ਬੈਠੇ ਤੇ ਉਹਨਾਂ ਨੇ ਆਪਣੀ ਨਜ਼ਰ ਚਾਰੋਂ ਪਾਸੇ ਘੁਮਾਈ, ਉਹ ਵੇਖਦੇ ਹਨ ਕਿ ਨਜ਼ਦੀਕ ਹੀ ਇੱਕ ਬਿਲਕੁਲ ਨਵੇਂ ਖੂਹ ਦੀ ਚਿਣਾਈ ਹੋਈ ਹੋਈ ਸੀ। ਇੰਜ ਜਾਪਦਾ ਸੀ ਜਿਵੇਂ ਇਹ ਖੂਹ ਬਿਲਕੁਲ ਨਵਾਂ-ਨਵਾਂ ਹੀ ਬਣਿਆ ਹੋਇਆ ਹੋਵੇ। ਅਤੇ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਉਸ ਗਲੀਚੇ ਉੱਪਰ ਵਿਰਾਜਮਾਨ ਹੋ ਜਾਂਦੇ ਹਨ, ਉਦੋਂ ਗੁਰੂ ਜੀ ਦੇ ਕੋਲ ਇੱਕ ਆਦਮੀ ਆਉਂਦਾ ਹੈ। ਉਹ ਆਦਮੀ ਆ ਕੇ ਗੁਰੂ ਜੀ ਨੂੰ ਨਮਸਕਾਰ ਕਰਦਾ ਹੈ। ਗੁਰੂ ਗੋਬਿੰਦ ਸਿੰਘ ਜੀ ਬੜੇ ਸਤਿਕਾਰ ਅਤੇ ਪਿਆਰ ਭਾਵਨਾ ਦੇ ਨਾਲ ਪੁੱਛਦੇ ਹਨ, ਇਹ ਨਵਾਂ ਖੂਹ ਕੌਣ ਬਣਵਾ ਰਿਹਾ ਹੈ ਅਤੇ ਇਹ ਪਿੰਡ ਕਿਸ ਦਾ ਹੈ ਅਤੇ ਜਿਹੜੇ ਇਸ ਪਿੰਡ ਵਿੱਚ ਵਸਦੇ ਹਨ ਉਹ ਕੌਣ ਹਨ? ਫਿਰ ਉਹ ਆਦਮੀ ਗੁਰੂ ਗੋਬਿੰਦ ਸਿੰਘ ਜੀ ਨੂੰ ਦੱਸਦਾ ਹੈ, ਜੋ ਭਾਈ ਬਹਿਲੋ ਜੀ ਦਾ ਪੋਤਾ ਹੈ, ਉਹਨਾਂ ਦੇ ਹੀ ਵੰਸ਼ਜ ਬਹੁਤ ਸਾਰੇ ਲੋਕ ਇਸ ਪਿੰਡ ਵਿੱਚ ਰਹਿੰਦੇ ਹਨ। ਸਾਰੇ ਉਸ ਨੂੰ ਭਗਤਾ ਭਗਤਾ ਕਹਿ ਕੇ ਬੁਲਾਉਂਦੇ ਹਨ ਤੇ ਉਹਨਾਂ ਨੇ ਹੀ ਭੂਤਾਂ ਤੋਂ ਇਹ ਖੂਹ ਬਣਵਾਇਆ ਹੈ ਅਤੇ ਇਸ ਵਿੱਚ ਇੱਟਾਂ ਲਵਾਈਆਂ ਹਨ। ਇਹ ਸੁਣ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਹਿਣ ਲੱਗੇ, ਭਾਈ ਬਹਿਲੋ ਸਭ ਤੋਂ ਪਹਿਲੋ। ਫਿਰ ਇਹ ਸੁਣ ਕੇ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਆਏ ਸਿੱਖਾਂ ਨੇ ਉਹਨਾਂ ਨੂੰ ਪੁੱਛਿਆ, ਗੁਰੂ ਜੀ, ਇਹ ਭਾਈ ਬਹਿਲੋ ਜੀ ਕੌਣ ਹਨ? ਫਿਰ ਗੁਰੂ ਜੀ ਨੇ ਕਿਹਾ, ਭਾਈ ਬਹਿਲੋ ਜੀ ਇੱਕ ਮਹਾਨ ਪੁਰਖ ਸਨ। ਭਾਈ ਬਹਿਲੋ ਜੀ ਜਿਨ੍ਹਾਂ ਨੇ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਤੋਂ ਗੁਰਸਿੱਖੀ ਦੀ ਦਾਤ ਲੈ ਕੇ ਮਾਲਵੇ ਦੇ ਇਲਾਕੇ ਵਿੱਚ ਨਾਮ ਦੇ ਛਿੱਟੇ ਮਾਰੇ ਤੇ ਸਾਂਝਾ ਉਪਦੇਸ਼ ਦਿੱਤਾ। ਮਾਲਵਾ ਦੇ ਜ਼ਿਲ੍ਹੇ ਮਾਨਸਾ ਵਿੱਚ ਇੱਕ ਪਿੰਡ ਹੈ ਫਫੜੇ ਭਾਈ ਕੇ। ਇਹ ਪਿੰਡ ਪਹਿਲਾਂ ਪਟਿਆਲਾ ਰਿਆਸਤ ਵਿੱਚ ਪੈਂਦਾ ਸੀ। ਇਸ ਸੁਭਾਗੇ ਪਿੰਡ ਵਿੱਚ ਚੌਧਰੀ ਅੱਲਾ ਦਿੱਤਾ ਸਿੱਧੂ ਦੇ ਘਰ ਸੋਲਾਂ ਸੌ ਦਸ ਸੰਮਤ ਵਿੱਚ ਭਾਈ ਬਹਿਲੋ ਜੀ ਦਾ ਜਨਮ ਹੋਇਆ ਸੀ। ਭਾਈ ਬਹਿਲੋ ਜੀ ਦਾ ਪਰਿਵਾਰ ਇੱਕ ਮੁਸਲਮ ਪੀਰ ਸਖੀ ਸਰਵਰ ਦਾ ਉਪਾਸਕ ਸੀ, ਪਰ ਸੰਮਤ ਸੋਲਾਂ ਸੌ ਚਾਲੀ ਵਿੱਚ ਭਾਈ ਬਹਿਲੋ ਜੀ ਅੰਮ੍ਰਿਤਸਰ ਗਏ। ਉੱਥੇ ਉਹਨਾਂ ਦਾ ਮਿਲਾਪ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਨਾਲ ਹੋਇਆ। ਗੁਰੂ ਜੀ ਉਸ ਸਮੇਂ ਰਾਮਦਾਸ ਸਰੋਵਰ ਦੀ ਸੇਵਾ ਕਰ ਰਹੇ ਸਨ। ਗੁਰੂ ਜੀ ਦੇ ਦਰਸ਼ਨ ਕਰਕੇ ਭਾਈ ਬਹਿਲੋ ਜੀ ਦੇ ਮਨ ਵਿੱਚ ਡੂੰਘਾ ਪ੍ਰਭਾਵ ਪਿਆ। ਗੁਰੂ ਜੀ ਦੇ ਦਰਸ਼ਨਾਂ ਵਿੱਚੋਂ ਭਾਈ ਬਹਿਲੋ ਜੀ ਨੂੰ ਅਕਾਲ ਪੁਰਖ ਦੇ ਦਰਸ਼ਨ ਹੋਏ।
ਇਸ ਤੋਂ ਬਾਅਦ ਭਾਈ ਬਹਿਲੋ ਜੀ ਨੇ ਆਪਣੇ ਜੀਵਨ ਦੇ ਸਾਰੇ ਸੁੱਖ ਤਿਆਗ ਕੇ ਗੁਰੂ ਦੀ ਸਿੱਖਿਆ ਅਨੁਸਾਰ ਜੀਵਨ ਜਿਉਣ ਦਾ ਸੰਕਲਪ ਲੈ ਲਿਆ। ਅੰਮ੍ਰਿਤਸਰ ਵਿੱਚ ਭਾਈ ਬਹਿਲੋ ਜੀ ਸਰੋਵਰ ਦੀ ਸੇਵਾ ਵਿੱਚ ਜੁਟ ਗਏ ਅਤੇ ਫਿਰ ਜਦੋਂ ਸਰੋਵਰ ਲਈ ਇੱਟਾਂ ਦੀ ਲੋੜ ਮਹਿਸੂਸ ਹੋਈ, ਉਦੋਂ ਭਾਈ ਬਹਿਲੋ ਜੀ ਸੇਵਾ ਵਿੱਚ ਜੁਟ ਗਏ ਸਨ। ਇੱਟਾਂ ਦੀ ਸੇਵਾ ਕਰਦੇ ਕਰਦੇ ਭਾਈ ਬਹਿਲੋ ਜੀ ਨੂੰ ਇੱਕ ਘੁਮਿਆਰ ਨੇ ਦੱਸਿਆ, ਇੱਟਾਂ ਦੀ ਬਣਵਾਈ ਵਿੱਚ ਆਵੇ ਵਿੱਚ ਜੇਕਰ ਕੂੜਾ ਕਰਕਟ ਪਾਇਆ ਜਾਵੇ ਤਾਂ ਇੱਟਾਂ ਵਧੀਆ ਪੱਕਦੀਆਂ ਹਨ। ਭਾਈ ਬਹਿਲੋ ਜੀ ਨੇ ਪੂਰੇ ਸ਼ਹਿਰ ਵਿੱਚੋਂ ਕੂੜਾ ਕਰਕਟ ਆਦਿ ਇਕੱਠਾ ਕਰਕੇ ਗੱਡੇ ਵਿੱਚ ਢੋ ਕੇ ਆਵੇ ਵਿੱਚ ਪਾਇਆ। ਜਦੋਂ ਗੁਰੂ ਅਰਜਨ ਦੇਵ ਜੀ ਦੀ ਹਾਜ਼ਰੀ ਵਿੱਚ ਉਹ ਆਵਾ ਖੋਲ੍ਹਿਆ ਗਿਆ ਤੇ ਲਾਲ ਇੱਟਾਂ ਦੇਖ ਕੇ ਗੁਰੂ ਜੀ ਵੀ ਬਹੁਤ ਪ੍ਰਸੰਨ ਹੋਏ। ਗੁਰੂ ਅਰਜਨ ਦੇਵ ਜੀ ਨੇ ਕਿਹਾ ਸੀ ਕਿ ਭਾਈ ਬਹਿਲੋ ਸਭ ਤੋਂ ਪਹਿਲੋਂ, ਤੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਭਾਈ ਬਹਿਲੋ ਨੂੰ ਬਹੁਤ ਜ਼ਿਆਦਾ ਪ੍ਰੇਮ ਕਰਦੇ ਸਨ ਅਤੇ ਹੁਣ ਜੋ ਭਾਈ ਬਹਿਲੋ ਜੀ ਦੇ ਅੱਗੇ ਦੇ ਵੰਸ਼ਜ ਸੀ, ਉਹ ਫਫੜੇ ਭਾਈ ਕੇ ਰਿਹਾ ਕਰਦੇ ਸੀ। ਭਾਈ ਭਗਤਾ ਜੀ ਭਾਈ ਬਹਿਲੋ ਜੀ ਦੇ ਪੋਤੇ ਸਨ ਅਤੇ ਹੁਣ ਅੱਗੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਮੁਖੋਂ ਫਰਮਾਉਂਦੇ ਹੋਏ ਕਿਹਾ ਸੀ, ਪੈਸੇ ਲੱਗਣ ਬਾਦਸ਼ਾਹ ਕੇ। ਸਮੂਹ ਨੌ ਪਿੰਡ ਦੇ ਉੱਥੇ ਬੈਠੇ ਸਾਰੇ ਸਿੰਘਾਂ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਕਿਹਾ ਕਿ ਸਾਨੂੰ ਸਮਝ ਨਹੀਂ ਲੱਗੀ, ਅਸੀਂ ਇਹ ਕਥਾ ਆਪ ਜੀ ਪਾਸੋਂ ਆਪਣੇ ਕੰਨੀ ਸੁਣਨਾ ਚਾਹੁੰਦੇ ਹਾਂ। ਇਸ ਤੋਂ ਬਾਅਦ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਫਰਮਾਉਂਦੇ ਹਨ ਕਿ ਤੁਰਕਾਂ ਦਾ ਇੱਕ ਬਹੁਤ ਵੱਡਾ ਦੀਵਾਨ ਹੁੰਦਾ ਸੀ, ਜਿਸ ਦਾ ਨਾਮ ਸੀ ਰਾਮੂ। ਰਾਮੂ ਦੇ ਘਰੇ ਇੱਕ ਲੜਕੀ ਰਿਹਾ ਕਰਦੀ ਸੀ। ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹਨ, ਉਹ ਰਾਮੂ ਹੁਣ ਅਨੰਦਪੁਰ ਸਾਹਿਬ ਵਿਖੇ ਆਇਆ ਅਤੇ ਭਰੀ ਸਭਾ ਵਿੱਚ ਉੱਥੇ ਆ ਕੇ ਕਹਿੰਦਾ ਹੈ ਕਿ ਮੇਰੀ ਲੜਕੀ ਨੂੰ ਭੂਤ ਚਿੰਬੜੇ ਹੋਏ ਹਨ ਤੇ ਜੇਕਰ ਕੋਈ ਸਿੱਖ ਸੁਚੇਤ ਹੈ ਤਾਂ ਇਸ ਭੂਤ ਨੂੰ ਕੱਢ ਦੇਵੇ। ਮੈਂ ਬਹੁਤ ਸਾਰੇ ਉਪਚਾਰ ਕਰਵਾਏ ਹਨ ਅਤੇ ਬਹੁਤ ਸਾਰੇ ਇਲਾਜ ਵੀ ਕਰਵਾਏ ਹਨ, ਪਰ ਉਹ ਭੂਤ ਨਹੀਂ ਨਿਕਲਿਆ। ਫਿਰ ਸਭਾ ਵਿੱਚ ਬੈਠੀ ਹੋਈ ਸਾਰੀ ਸੰਗਤ ਭਾਈ ਭਗਤਾ ਜੀ ਵੱਲ ਵੇਖਦੀ ਹੈ, ਜੋ ਕਿ ਭਾਈ ਬਹਿਲੋ ਜੀ ਦੇ ਪੋਤੇ ਸਨ। ਹੁਣ ਭਾਈ ਭਗਤਾ ਜੀ ਰਾਮੂ ਨੂੰ ਕਹਿੰਦੇ ਹਨ ਕਿ ਤੂੰ ਚਿੰਤਾ ਨਾ ਕਰ, ਸਭ ਕੁਝ ਠੀਕ ਹੋ ਜਾਵੇਗਾ। ਇਹ ਸੁਣ ਕੇ ਰਾਮੂ ਬਹੁਤ ਜ਼ਿਆਦਾ ਖੁਸ਼ ਹੁੰਦਾ ਹੈ ਅਤੇ ਉਹ ਭਾਈ ਭਗਤਾ ਜੀ ਦੀ ਬਹੁਤ ਜ਼ਿਆਦਾ ਸੇਵਾ ਕਰਦਾ ਹੈ ਅਤੇ ਉਹਨਾਂ ਨੂੰ ਆਪਣੇ ਨਾਲ ਲਾਹੌਰ ਲੈ ਕੇ ਚਲਾ ਜਾਂਦਾ ਹੈ। ਹੁਣ ਰਾਮੂ ਭਾਈ ਭਗਤਾ ਜੀ ਨੂੰ ਆਪਣੇ ਘਰ ਲੈ ਕੇ ਆਇਆ ਸੀ। ਉੱਥੇ ਭਾਈ ਭਗਤਾ ਜੀ ਨੇ ਉਸ ਦੀ ਲੜਕੀ ਵਿੱਚੋਂ ਭੂਤ ਕੱਢ ਦਿੱਤੇ। ਫਿਰ ਇਸ ਤੋਂ ਖੁਸ਼ ਹੋ ਕੇ ਰਾਮੂ ਨੇ ਭਾਈ ਭਗਤਾ ਜੀ ਨੂੰ ਕਿਹਾ ਕਿ ਦੱਸੋ, ਮੈਂ ਤੁਹਾਡੇ ਲਈ ਕੀ ਸੇਵਾ ਕਰ ਸਕਦਾ ਹਾਂ। ਫਿਰ ਭਾਈ ਭਗਤਾ ਜੀ ਨੇ ਉਸ ਨੂੰ ਇੱਕ ਕੰਮ ਬਾਰੇ ਦੱਸਿਆ ਤੇ ਕਹਿਣ ਲੱਗੇ, ਮੈਂ ਆਪਣੇ ਪਿੰਡ ਵਿੱਚ ਇੱਕ ਖੂਹ ਲਵਾਉਣਾ ਚਾਹੁੰਦਾ ਹਾਂ, ਪਰ ਉੱਥੇ ਨੇੜੇ ਤੇੜੇ ਪੱਕੀਆਂ ਇੱਟਾਂ ਨਹੀਂ ਮਿਲਦੀਆਂ। ਜੇ ਹੋ ਸਕਦਾ ਹੈ ਤਾਂ ਤੁਸੀਂ ਮੈਨੂੰ ਪੱਕੀਆਂ ਇੱਟਾਂ ਉੱਥੇ ਪਹੁੰਚਾ ਦਿਓ। ਰਾਮੂ ਇਹ ਗੱਲ ਸੁਣ ਕੇ ਬਹੁਤ ਹੈਰਾਨ ਹੋਇਆ ਤੇ ਕਹਿਣ ਲੱਗਾ, ਜਿੰਨੀਆਂ ਮਰਜ਼ੀ ਇੱਟਾਂ ਉੱਥੇ ਲੈ ਜਾਓ, ਜਿੰਨੀ ਤੁਹਾਡੀ ਜ਼ਰੂਰਤ ਹੈ। ਰਾਮੂ ਕਹਿੰਦਾ ਹੈ ਕਿ ਇੰਨੀ ਦੂਰ ਇੱਟਾਂ ਲੈ ਕੇ ਕਿਵੇਂ ਜਾਵੋਗੇ? ਇੱਟਾਂ ਇੰਨੀ ਦੂਰ ਘੋੜਿਆਂ ਜਾਂ ਊਠਾਂ 'ਤੇ ਤਾਂ ਨਹੀਂ ਜਾ ਸਕਦੀਆਂ। ਤੁਸੀਂ ਮੇਰੇ ਇਸ ਪ੍ਰਸ਼ਨ ਦਾ ਉੱਤਰ ਦਿਓ ਕਿ ਇੱਟਾਂ ਉੱਥੇ ਕਿਵੇਂ ਲੈ ਕੇ ਜਾਓਗੇ? ਭਾਈ ਭਗਤਾ ਜੀ ਕਹਿੰਦੇ ਹਨ ਕਿ ਮੈਨੂੰ ਇੱਟਾਂ ਦੇ ਦਿਓ, ਮੈਂ ਇੱਟਾਂ ਨੂੰ ਆਰਾਮ ਨਾਲ ਉੱਥੇ ਲੈ ਜਾਵਾਂਗਾ, ਉਹ ਵੀ ਇੱਕੋ ਹੀ ਰਾਤ ਵਿੱਚ ਲੈ ਜਾਵਾਂਗਾ। ਰਾਮੂ ਨੇ ਭਾਈ ਭਗਤਾ ਜੀ ਨੂੰ ਇੱਟਾਂ ਦਾ ਇੱਕ ਆਵਾ ਦੇ ਦਿੱਤਾ ਅਤੇ ਰਾਮੂ ਨੇ ਉੱਥੇ ਇੱਕ ਆਪਣਾ ਬੰਦਾ ਵੀ ਬਿਠਾ ਦਿੱਤਾ ਤਾਂ ਕਿ ਪਤਾ ਚੱਲੇ ਕਿ ਭਗਤਾ ਇੱਟਾਂ ਨੂੰ ਇੰਨੀ ਦੂਰ ਕਿਵੇਂ ਲੈ ਜਾਵੇਗਾ, ਉਹ ਵੀ ਸਿਰਫ ਇੱਕ ਰਾਤ ਵਿੱਚ ਹੀ। ਇਸ ਤੋਂ ਬਾਅਦ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣੇ ਮੁਖੋਂ ਫਰਮਾਉਂਦੇ ਹਨ ਕਿ ਭਗਤੇ ਨੇ ਸਾਰਿਆਂ ਭੂਤਾਂ ਤੇ ਪ੍ਰੇਤਾਂ ਨੂੰ ਬੁਲਾ ਲਿਆ। ਸਾਰੇ ਭੂਤ ਪ੍ਰੇਤ ਭਗਤਾ ਜੀ ਦੇ ਵੱਸ ਵਿੱਚ ਸਨ। ਹੁਣ ਬਹੁਤ ਸਾਰੇ ਲੋਕ ਇਸ ਗੱਲ ਉੱਤੇ ਤਰਕ ਵੀ ਕਰਦੇ ਹਨ ਕਿ ਇਹ ਕਿਵੇਂ ਹੋ ਸਕਦਾ ਹੈ, ਪਰ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਬਾਣੀ ਸੁਖਮਨੀ ਸਾਹਿਬ ਜੀ ਵਿੱਚ ਲਿਖਿਆ ਹੋਇਆ ਹੈ, ਕਈ ਕੋਟ ਭੂਤ ਪ੍ਰੇਤ, ਮਤਲਬ ਜਿਸ ਚੀਜ਼ ਦਾ ਨਾਮ ਹੁੰਦਾ ਹੈ ਉਹ ਹੋ ਸਕਦੀ ਹੈ, ਪਰ ਉਹਨਾਂ ਦੇ ਨਾਮ ਤੇ ਲੋਕ ਜੋ ਪਖੰਡ ਕਰਦੇ ਹਨ ਅਤੇ ਅੰਧ ਵਿਸ਼ਵਾਸ ਕਰਦੇ ਹਨ, ਉਹ ਸਭ ਗਲਤ ਹੈ। ਹੁਣ ਭਾਈ ਭਗਤਾ ਜੀ ਸਾਰਿਆਂ ਭੂਤਾਂ ਨੂੰ ਕਹਿੰਦੇ ਹਨ ਕਿ ਇੱਟਾਂ ਚੱਕੋ ਤੇ ਇੱਕੋ ਪਹਿਰ ਦੇ ਵਿੱਚ ਇਹਨਾਂ ਨੂੰ ਭਾਈ ਭਗਤੇ ਕੇ ਪਿੰਡ ਲੈ ਜਾਓ। ਜੋ ਰਾਮੂ ਨੇ ਆਪਣਾ ਨੌਕਰ ਬਿਠਾਇਆ ਹੋਇਆ ਸੀ ਇਹ ਦੇਖਣ ਲਈ ਕਿ ਇੱਟਾਂ ਕਿਵੇਂ ਲਿਜਾਈਆਂ ਜਾਣਗੀਆਂ, ਇੱਟਾਂ ਕਿਵੇਂ ਜਾ ਰਹੀਆਂ ਹਨ, ਉਸ ਨੂੰ ਕੁਝ ਵੀ ਪਤਾ ਨਹੀਂ ਲੱਗਿਆ ਤੇ ਨਾ ਹੀ ਉਸ ਨੂੰ ਇਹ ਸਮਝ ਆਈ ਤੇ ਨਾ ਹੀ ਕੋਈ ਦਿਖਾਈ ਹੀ ਦਿੱਤਾ। ਫਿਰ ਰਾਮੂ ਦਾ ਨੌਕਰ ਰਾਮੂ ਕੋਲ ਆ ਕੇ ਕਹਿੰਦਾ ਹੈ ਕਿ ਮੈਂ ਰੌਲਾ ਤਾਂ ਬਹੁਤ ਸੁਣਿਆ ਸੀ, ਪਰ ਕਿਸੇ ਦਾ ਰੰਗ ਰੂਪ ਨਹੀਂ ਵੇਖਿਆ ਤੇ ਨਾ ਹੀ ਕੋਈ ਮੈਨੂੰ ਅੰਗ ਪੈਰ ਹੀ ਦਿਖਾਈ ਦਿੱਤਾ। ਉਹ ਬਹੁਤ ਤੇਜ਼ੀ ਨਾਲ ਇੱਟਾਂ ਉੱਥੋਂ ਲੈ ਕੇ ਗਏ ਹਨ। ਰਾਮੂ ਇਹ ਗੱਲ ਸੁਣ ਕੇ ਬਹੁਤ ਹੈਰਾਨ ਹੋਇਆ। ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹਨ, ਅੱਜ ਵੀ ਭੂਤ ਪ੍ਰੇਤ ਭਾਈ ਭਗਤਾ ਜੀ ਦੀ ਮਜ਼ਦੂਰੀ ਕਰਦੇ ਹਨ। ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਭਾਈ ਬਹਿਲੋ ਜੀ ਤੋਂ ਖੁਸ਼ ਹੋ ਕੇ ਸਾਰੇ ਭੂਤ ਪ੍ਰੇਤ ਭਾਈ ਬਹਿਲੋ ਜੀ ਦੇ ਵੱਸ ਵਿੱਚ ਹੀ ਕਰ ਦਿੱਤੇ ਸੀ। ਸੋ ਦੋਸਤੋ, ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਸਤਿ ਸ੍ਰੀ ਅਕਾਲ।